ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਗਵਾਨ ਵਾਲਮੀਕੀ ਤੀਰਥ ਧੂਨਾ ਸਾਹਿਬ ਟਰਸਟ ਵੱਲੋਂ ਚਾਰ ਅਕਤੂਬਰ ਨੂੰ ਰਥ ਯਾਤਰਾ ਤੇ ਸਤਸੰਗ ਕਰਵਾਇਆ ਜਾ ਰਿਹਾ ਹੈ। ਵਾਲਮੀਕੀ ਤੀਰਥ ਧੂਨਾ ਸਾਹਿਬ ਦੇ ਸੰਤ ਬਾਬਾ ਮਲਕੀਤ ਨਾਥ ਨੇ ਦੱਸਿਆ ਕਿ ਚਾਰ ਅਕਤੂਬਰ ਨੂੰ ਗੋਲਬਾਗ ਵਿੱਚ ਸਵੇਰੇ ਗਿਆਰਾਂ ਵਜੇ ਸਤਸੰਗ ਹੋਵੇਗਾ। ਇਸ ਤੋਂ ਬਾਅਦ ਦੁਪਹਿਰ ਇੱਕ ਵਜੇ ਰਥ ਯਾਤਰਾ ਦੀ ਸ਼ੁਰੂਆਤ ਹੋਵੇਗੀ, ਜੋ ਲੋਹਗੜ੍ਹ ਗੇਟ ਤੋਂ ਲਾਹੌਰੀ ਗੇਟ, ਖਜ਼ਾਨਾ ਗੇਟ ਰਾਹੀਂ ਗਿਲਵਾਲੀ ਗੇਟ ਤੇ ਸੰਪੰਨ ਹੋਵੇਗੀ। ਇਸ ਮੌਕੇ ਤੇ ਵਾਲਮੀਕੀ ਤੀਰਥ ਤੇ ਪ੍ਰਸਿੱਧ ਫਿਲਮ ਕਾਮੇਡੀਅਨ ਸੁਦੇਸ਼ ਲਹਿਰੀ ਵੀ ਸੰਤ ਮਲਕੀਤ ਨਾਥ ਜੀ ਦਾ ਆਸ਼ੀਰਵਾਦ ਲੈਣ ਪਹੁੰਚੇ। ਸਮਾਗਮ ਵਿੱਚ ਸ਼ਰਧਾਲੂਆਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ।
ਵਾਲਮੀਕੀ ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਪਾਵਨ ਪਵਿੱਤਰ ਸਾਹਿਬ ਸਤਿਗੁਰ ਪਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸ਼ੁਭ ਦਿਹਾੜਾ ਆ ਰਿਹਾ ਵਾ, ਇਸ ਸ਼ੁਭ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਸਾਰੇ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਜਿਹੜਾ ਉਹ ਜੋ ਚਾਰ ਤਰੀਕ ਨੂੰ ਇਸ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ, ਜੋ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਚਾਰ ਤਰੀਕ ਨੂੰ ਜੋ ਰਥ ਯਾਤਰਾ ਨਿਕਲ ਰਹੀ ਆ ਗੋਲਬਾਗ ਤੋਂ, ਔਰ ਸਾਧ ਸੰਗਤ ਨੂੰ ਇਸ ਅਪੀਲ ਕਰਦੇ ਆ, ਨਗਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਇਸ ਸ਼ੋਭਾ ਯਾਤਰਾ ਦਾ ਜਿਹੜਾ ਬਹੁਤ ਯੋਗਦਾਨ ਜਿਹੜਾ ਉਹ ਵੱਧ ਚੜ੍ਹ ਕੇ ਪਾਓ। ਉਹਦੇ ਨਾਲ ਨਾਲ ਜੋ ਫਿਲਮ ਇੰਡਸਟਰੀ ਦੇ ਸਾਡੇ ਇਸ ਪਾ ਦੇਸ਼ ਲਹਿਰੀ ਜੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਤਮਸਤਕ ਹੋਣ ਵਾਸਤੇ ਆਏ ਨੇ, ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਉਹਨਾਂ ਨੂੰ ਪਹੁੰਚਣ ਨੂੰ ਜੀ ਆਇਆਂ ਕਹਿੰਦੇ ਆ।
ਮੈਂ ਵੈਸੇ ਦੱਸਣਾ ਚਾਹੁੰਦਾ ਕਿ ਮੈਂ ਬਚਪਨ 'ਚ ਆਂਦਾ ਹੁੰਦਾ ਸੀਗਾ ਜਦੋਂ ਮੇਲੇ ਲੱਗਦੇ ਸੀ, ਅੱਜ ਵੀ, ਲੇਕਿਨ ਉਦੋਂ ਇੰਨਾ ਵਧੀਆ ਲੱਗਦਾ ਸੀ, ਪਰ ਅੱਜ ਇੰਨੀ ਦੇਰ ਬਾਅਦ ਮੌਕਾ ਮਿਲਿਆ। ਜਦੋਂ ਬਣ ਰਿਹਾ ਸੀ ਉਦੋਂ ਵੀ ਵਿੱਚ ਮੈਂ ਆਇਆ ਸੀ, ਪਰ ਹੁਣ ਜਦੋਂ ਬਣ ਚੁੱਕਾ ਇੰਨਾ ਵਧੀਆ ਲੱਗਾ ਮੈਨੂੰ, ਇਸ ਤਰ੍ਹਾਂ ਲੱਗਾ ਮੈਂ ਜਿੰਦੇ ਜੀ ਸਵਰਗ ਦੇਖਣਾ। ਇੱਕ ਐਸੀ ਜਗ੍ਹਾ, ਐਸਾ ਮਾਹੌਲ ਔਰ ਐਸਾ ਪਰਿਵਾਰ ਹੈ, ਐਸੀ ਔਰ ਮੈਂ ਸ਼ੁਕਰੀਆ ਅਦਾ ਕਰਨਾ ਸਾਰੀ ਟੀਮ ਦਾ, ਸਾਰਿਆਂ ਦਾ, ਭਾਜੀ
ਗੱਬਰ ਸਾਹਿਬ ਜੀ ਦਾ,
ਕਰਨ ਜੀ ਦਾ, ਸਾਡੇ ਗੱਬਰ ਭਾਜੀ ਔਰ ਬਾਬਾ ਜੀ ਦਾ।
ਕਾਂਗੜਾ ਜੀ ਦਾ,
ਔਰ ਮੈਂ ਮੇਰੇ ਵੱਲੋਂ ਸਭ ਤੋਂ ਪਹਿਲਾਂ ਪ੍ਰਗਟ ਦਿਵਸ ਦੀਆਂ ਮੇਰੇ ਵੱਲੋਂ, ਮੋਰੀ- ਮੇਰੀ ਫੈਮਿਲੀ ਵੱਲੋਂ, ਪੂਰੀ ਫਿਲਮ ਇੰਡਸਟਰੀ ਵੱਲੋਂ ਲੱਖ ਲੱਖ ਵਧਾਈਆਂ।
ਪ੍ਰਗਟ ਦਿਵਸ ਦੀ ਵੀ ਦੇ ਦਿਓ।
ਔਰ ਟਾਈਮ ਤੁਹਾਨੂੰ ਦੱਸ ਹੀ ਦਿੱਤਾ ਹੈ, ਸੱਤ ਤਰੀਕ ਔਰ ਗਿਆਰਾਂ ਵਜੇ ਸ਼ੁਰੂ ਹੋ ਜਾਏਗਾ ਚਾਰ ਤਰੀਕ ਨੂੰ ਤੇ ਸਾਰੇ ਸਾਰੇ ਪਹੁੰਚੋ ਇੱਥੇ।
ਚਾਰ ਤਰੀਕ ਰਥ ਯਾਤਰਾ,
ਉਸ ਟੌਪਿਕ ਤੇ ਮੈਂ ਕਹਾਂਗਾ, ਮੈਂ ਸਾਰੀ ਦੁਨੀਆ ਨੂੰ ਖੁਸ਼ ਕਰਦਾ, ਅੱਜ ਮੈਂ ਇੱਥੇ ਆ ਕੇ ਆਪ ਖੁਸ਼ ਹੋ ਗਿਆ।
ਵਾਲਮੀਕੀ ਪ੍ਰਗਟ ਉਤਸਵ ਦੀ ਸ਼ੁਰੂਆਤ ਅੱਜ ਸ਼ੋਭਾ ਯਾਤਰਾ ਤੋਂ ਹੋਈ। ਉਹ ਸ਼ੋਭਾ ਯਾਤਰਾ ਦੇ ਨਾਲ ਨਾਲ ਸਾਡੀ ਕੌਮ ਦੇ ਉਹ ਹੀਰੇ ਜਿਨ੍ਹਾਂ ਨੇ ਬੰਬਈ ਵਿੱਚ ਜਾ ਕੇ ਲਾਫਟਰ ਚੈਨਲ ਵਿੱਚ ਜਾ ਕੇ ਆਪਣੀ ਕੌਮ ਦਾ ਨਾਮ ਕੀਤਾ, ਉਜਾਗਰ ਕੀਤਾ। ਨਾਲ ਨਾਲ ਸਤੀਸ਼ ਲਹਿਰੀ ਦਾ ਨਾਮ ਵੀ ਅੱਜ ਪੂਰਾ ਝੂਮਦਾ ਹੈ ਕਿ ਜੋ ਲਾਫਟਰ ਚੈਨਲ ਦੇ ਵਿੱਚ ਹਮੇਸ਼ਾ ਹੀ ਝੂਮਦੇ ਰਹਿੰਦੇ ਹਨ। ਅੱਜ ਉਹ ਇੱਥੇ ਆਏ ਆ, ਅਸੀਂ ਉਹਨਾਂ ਦਾ welcome ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਯਾਦ ਕਰਨ ਦੇ ਵਾਸਤੇ ਭਗਵਾਨ ਵਾਲਮੀਕੀ ਮਹਾਰਾਜ ਕੋਲ ਆਸ਼ੀਰਵਾਦ ਲੈਣ ਵਾਸਤੇ ਉਹਨਾਂ ਦਿਨਾਂ ਵਿੱਚ ਆਏ ਆ ਜਦੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਅਪਾਰ ਕਿਰਪਾ ਕਰ ਰਹੇ ਹਨ। ਪਾਵਨ ਵਾਲਮੀਕੀ ਤੀਰਥ ਜਿੱਤੀ ਗਈ ਸ਼ੋਭਾ ਯਾਤਰਾ ਚਾਰ ਅਕਤੂਬਰ ਨੂੰ ਲਵ ਕੁਸ਼ ਦੀ ਉਹ ਰਣਭੂਮੀ ਗੋਲਬਾਗ, ਜਿੱਥੇ ਉਹਨਾਂ ਨੇ ਬੈਠ ਕੇ, ਜਿੱਥੋਂ ਉਹਨਾਂ ਨੇ ਆਪਣਾ ਯੁੱਧ ਸ਼੍ਰੀ ਰਾਮਚੰਦਰ ਜੀ ਨਾਲ ਗੋਲਬਾਗ ਤੋਂ ਕੀਤਾ ਸੀ, ਉੱਥੋਂ ਚਾਰ ਤਰੀਕ ਨੂੰ ਠੀਕ ਗਿਆਰਾਂ ਵਜੇ ਸਤਸੰਗ ਸ਼ੁਰੂ ਹੋਏਗਾ, ਇੱਕ ਵਜੇ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜਿੱਥੇ ਸੰਤ ਸਮਾਜ ਉਹਦੀ ਅਗਵਾਈ ਕਰਨਗੇ।